ਬਠਿੰਡਾ ਦੇ ਇੱਕ ਪੈਲਸ ਵਿੱਚ ਯੂਥ ਵਿੰਗ ਨਾਲ ਬੀਬਾ ਹਰਸਿਮਰਤ ਕੌਰ ਵੱਲੋਂ ਮੀਟਿੰਗ ਕੀਤੀ ਜਾਣੀ ਸੀ, ਪਰ ਹਾਲੇ ਬੀਬਾ ਹਰਸਿਮਰਤ ਕੌਰ ਬਾਦਲ ਨਹੀਂ ਪਹੁੰਚੇ ਸਨ, ਤਾਂ ਉਸ ਤੋਂ ਪਹਿਲਾਂ ਹੀ ਯੂਥ ਵਿੰਗ ਦੇ ਵਰਕਰ ਆਪਸ ਵਿੱਚ ਉਲਝ ਗਏ ਅਤੇ ਇੱਕ ਦੂਜੇ 'ਤੇ ਕੁਰਸੀਆਂ ਚਲਾ ਦਿੱਤੀਆਂ। ਇਸ ਮੌਕੇ ਸਟੇਜ ਤੋਂ ਆਗੂਆਂ ਵੱਲੋਂ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਹ ਇੱਕ ਦੂਜੇ ਦੇ ਕੁਰਸੀਆਂ ਮਾਰਦੇ ਰਹੇ ਅਤੇ ਕੁਰਸੀਆਂ ਦੀ ਵੀ ਕਾਫੀ ਭੰਨ ਤੋੜ ਕੀਤੀ ਗਈ।
ਜਾਣ ਬੁੱਝ ਕੇ ਤੇ ਵਿਰੋਧੀਆਂ ਵੱਲੋਂ ਵੱਡੇ ਇਕੱਠ ਨੂੰ ਦੇਖ ਕੇ ਵਿਰੋਧੀ ਕੰਬੇ ਹੋਏ ਨੇ। ਵਲੰਟੀਅਰ ਨੂੰ ਬੇਨਤੀ ਹੈ, ਮੇਰੀ ਟੀਮ ਨੂੰ ਬੇਨਤੀ ਹੈ ਕਿ ਵਿੱਚ ਜਾਓ। ਮੇਰੀ ਵਲੰਟੀਅਰ ਨੂੰ ਬੇਨਤੀ ਹੈ ਕਿ ਵਿੱਚ ਜਾਓ। ਸ਼ਾਂਤੀ ਕਰਕੇ ਬਹਿ ਜਾਓ। ਜਿਹੜਾ ਸਾਹਮਣੇ ਖੜੇ ਨੂੰ ਬੇਨਤੀ ਕਿ ਬਹਿ ਜਾਓ।
ਟਾਂਗਾ ਚੱਕ ਲਓ, ਟਾਂਗਾ ਚੱਕ ਲਓ, ਟਾਂਗਾ। ਓਏ, ਅੱਡ ਨਾ ਹੋਈ, ਇੱਧਰ ਆਇਓ।
ਸਾਰਿਆਂ ਨੂੰ ਬੇਨਤੀ ਹੈ ਕਿ ਆਪਣੀ ਆਪਣੀ ਸੀਟ ਤੇ ਆ ਜਾਓ, ਆਪਣੀ ਆਪਣੀ ਚੇਅਰ ਤੇ ਆ ਜਾਓ।
ਸਾਰੇ ਆਪਣੀਆਂ ਕੁਰਸੀਆਂ ਤੇ ਬਹਿ ਜਾਓ। ਮੇਰਾ ਭਰਾ, ਮੇਰਾ ਭਰਾ, ਮੂਹਰਲੀਆਂ ਕੁਰਸੀਆਂ ਤੇ ਸਾਰੇ ਬਹਿ ਜਾਓ, ਮੂਹਰਲੀਆਂ ਕੁਰਸੀਆਂ ਤੇ ਬਹਿ ਜਾਓ। ਮੇਰਾ ਭਰਾ, ਬਹਿ ਜਾਓ, ਬਹਿ ਜਾਓ।
ਜਿਹੜੇ ਸਾਹਮਣੇ ਖੜੇ ਉਹਨਾਂ ਨੂੰ ਬੇਨਤੀ ਕਿ ਬਹਿ ਜਾਓ। ਕੁਮਾਰ ਸਾਹਿਬ, ਤੁਸੀਂ ਬੇਨਤੀ।
ਭਰਾਵੋ, ਸਾਰੇ ਬਹਿ ਜਾਓ, ਮੁੰਡਿਓ।